Waheguru ji ਕਾ ਖਾਲਸਾ, waheguru ji ਕੀ ਫਤਿਹ। ਝਾੜੀਆਂ ਦੇ ਵਿੱਚ ਘਿਰੀ ਗਈ ਹੋਈ ਉਹ ਛੱਪੜੀ ਕਿਵੇਂ ਇੱਕ ਵਿਸ਼ਾਲ ਸਰੋਵਰ ਦੇ ਵਿੱਚ ਤਬਦੀਲ ਕੀਤੀ ਗਈ ਤੇ ਸ਼੍ਰੀ ਦਰਬਾਰ ਸਾਹਿਬ ਬਣਾਉਣ ਲਈ ਇਸੇ ਸਥਾਨ ਨੂੰ ਕਿਉਂ ਚੁਣਿਆ ਗਿਆ ਤੇ ਸ਼੍ਰੀ ਦਰਬਾਰ ਸਾਹਿਬ ਜੀ ਦੇ ਉਸਾਰੀ ਦੇ ਸਮੇਂ ਹੀ ਕਿਉਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਵਚਨ ਕਰ ਦਿੱਤੇ ਸੀ ਕਿ ਇਹ ਦਰਬਾਰ ਸਾਹਿਬ ਦੀ ਇਮਾਰਤ ਇੱਕ ਵਾਰ ਢਹਿ ਕੇ ਫਿਰ ਤੋਂ ਬਣੇਗੀ, ਤੇ amritsar ਨੂੰ ਪਹਿਲਾਂ ਅੰਬਰਸਰ ਕਿਉਂ ਕਿਹਾ ਜਾਂਦਾ ਸੀ ਤੇ ਬਾਅਦ ਚ ਕਿਸ ਦੇ ਕਹਿਣੇ ਤੇ ਇਸ ਦਾ ਨਾਮ amritsar ਰੱਖ ਦਿੱਤਾ ਗਿਆ। ਅੱਜ ਦੀ ਵੀਡੀਓ 'ਚ ਅਸੀਂ ਦਰਬਾਰ ਸਾਹਿਬ ਦੇ ਪੂਰੇ ਇਤਿਹਾਸ ਨੂੰ ਸ਼ੁਰੂ ਤੋਂ ਲੈ ਕੇ ਅੱਜ ਤੱਕ ਦੱਸਾਂਗੇ। amritsar ਦੀ ਧਰਤੀ ਇੱਕ ਗੁਪਤ ਤੀਰਥ ਸੀ, ਜਿਸ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨਾਂ ਦੀ ਛੋਹ ਪ੍ਰਾਪਤ ਹੈ। ਸਿੱਖ ਗੁਰੂ ਸਾਹਿਬਾਨਾਂ ਦਾ ਇਸ ਪਵਿੱਤਰ ਧਰਤੀ ਦੇ ਨਾਲ ਡੂੰਘਾ ਸੰਬੰਧ ਸੀ। ਐਸੀ ਕਰਕੇ amritsar ਨੂੰ ਗੁਰੂ ਕੀ ਨਗਰੀ ਦੇ ਨਾਮ ਤੋਂ ਵੀ ਯਾਦ ਕੀਤਾ ਜਾਂਦਾ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਾਦਾ ਜੀ ਭਾਈ ਸ਼ਿਵਰਾਮ ਜੀ ਤੇ ਉਹਨਾਂ ਦੇ ਵੱਡੇ ਵਡੇਰੇ amritsar ਦੇ ਕੋਲ ਇੱਕ ਪਿੰਡ ਜਾਮਾ ਰਾਏ ਤੇ ਡੇਰਾ ਸਾਹਿਬ ਦੇ ਵਸਨੀਕ ਸੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਤੋਂ ਗੋਬਿੰਦਵਾਲ ਜਾਂਦੇ ਸਮੇਂ ਕੁਝ ਸਮੇਂ ਐਸੀ ਸਥਾਨ ਤੇ ਰੁਕੇ ਸੀ ਤੇ ਇੱਥੇ ਇੱਕ ਛਪਣੀ ਵੀ ਹੁੰਦੀ ਸੀ, ਜਿੱਥੇ ਬਹਿ ਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਕੀਰਤਨ ਕਰਿਆ ਕਰਦੇ ਸੀ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਜਿਸ ਸਥਾਨ ਤੇ ਅੱਠ ਸੱਤ ਤੀਰਥ ਹੈ, ਉੱਥੇ ਗੁਰੂ ਸਾਹਿਬਾਨ ਜੀ ਵਿਰਾਜਮਾਨ ਹੋਏ ਸੀ। ਗੁਰੂ ਜੀ ਦੇ ਪੈਰਾਂ ਦੀ ਛੋਹ ਪ੍ਰਾਪਤ ਕਰਕੇ ਇਹ ਧਰਤੀ ਸੁਹਾਵਣੀ ਹੋ ਚੁੱਕੀ ਸੀ। ਤੇ ਐਸੀ ਸਥਾਨ ਤੇ ਸੁਲਤਾਨਪੁਰ ਦਾ ਚੌਧਰੀ ਭਾਈ ਤਾਰਾ ਸਿੰਘ ਸੰਗਤਾਂ ਦੇ ਨਾਲ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਕਰਨ ਲਈ ਵੀ ਆਇਆ ਸੀ ਤੇ ਉਸ ਸਮੇਂ ਗੁਰੂ ਸਾਹਿਬਾਨ ਜੀ ਨੇ ਖੁਸ਼ ਹੋ ਕੇ ਐਸੇ ਸਥਾਨ ਨੂੰ ਦੁਨੀਆ ਦੇ ਵਿੱਚ ਪ੍ਰਸਿੱਧ ਹੋਣ ਦੀ ਵੀ ਕਥਾ ਦੱਸੀ ਸੀ ਕਿ ਇੱਥੇ ਸਦਾ ਹੀ ਅੰਮ੍ਰਿਤ ਬਣਦਾ ਰਹੇਗਾ। ਸੰਨ ਪੰਦਰਾਂ ਸੌ ਅਠਾਰਾਂ ਈਸਵੀ ਦੇ ਵਿੱਚ ਪਿੰਡ ਕੱਥੂ ਨੰਗਲ ਤੇ ਇੱਥੇ ਦੇ ਬਾਲਕ ਬੂਰਾ, ਮਤਲਬ ਬਾਬਾ ਬੁੱਢਾ ਜੀ, ਉਹਨਾਂ ਨੂੰ ਗੁਰੂ ਸਾਹਿਬਾਨ ਜੀ ਰਾਮਦਾਸ ਪਿੰਡ ਦੇ ਵਿੱਚ ਮਿਲੇ ਤੇ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਪਾਉਂਦਿਆਂ ਹੀ ਉਹ ਗੁਰੂ ਸਾਹਿਬਾਨ ਜੀ ਦੇ ਚੇਲੇ ਬਣ ਗਏ। ਇਤਿਹਾਸਿਕ ਲਿਖਾਰੀ ਲਤੀਫ ਲਿਖਦੇ ਨੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਪਿੰਡ ਤੋਂਗ ਦੇ ਨੇੜੇ ਠਹਿਰੇ ਹੋਏ ਸੀ, ਜਦ ਗੁਰੂ ਸਾਹਿਬਾਨ ਜੀ ਬਾਬਾ ਬੁੱਢਾ ਜੀ ਨੂੰ ਆਖਦੇ ਨੇ ਕਿ ਨੇੜੇ ਹੀ ਦਰਖਤਾਂ ਦੇ ਝੁੰਡ ਦੇ ਵਿੱਚ ਇੱਕ ਢਾਪ ਹੈ, ਉੱਥੋਂ ਪਾਣੀ ਭਰ ਕੇ ਲਿਆਓ। ਤੇ ਬਾਬਾ ਬੁੱਢਾ ਜੀ ਇਹ ਸੋਚਣ ਲੱਗ ਗਏ ਕਿ ਮੈਂ ਤਾਂ ਇਸੇ ਇਲਾਕੇ ਦਾ ਰਹਿਣ ਵਾਲਾ ਹਾਂ ਤੇ ਇੱਥੇ ਤੇ ਕੋਈ ਨੇੜੇ ਤੇੜੇ ਸਰੋਵਰ ਹੀ ਨਹੀਂ ਹੈ। ਤੇ ਜਦ ਬਾਬਾ ਬੁੱਢਾ ਸਿੰਘ ਜੀ ਉੱਥੇ ਗਏ ਤਾਂ ਉਹ ਵੇਖਦੇ ਨੇ ਕਿ ਇੱਕ ਝਾੜੀਆਂ ਦੇ ਝੁੰਡ ਦੇ ਨਾਲ ਘਿਰਿਆ ਹੋਇਆ ਇੱਕ ਮਿੱਠੇ ਪਾਣੀ ਦਾ ਸਰੋਵਰ ਹੈ। ਤਾਂ ਉਹਨਾਂ ਨੇ ਲੋਟਾ ਭਰ ਕੇ ਜਲ ਲਿਆ ਕੇ ਗੁਰੂ ਸਾਹਿਬਾਨ ਜੀ ਨੂੰ ਦੇ ਦਿੱਤਾ ਤੇ ਗੁਰੂ ਸਾਹਿਬਾਨ ਜੀ ਉਹਨਾਂ ਤੋਂ ਪ੍ਰਸੰਨ ਹੋਏ ਤੇ ਉਹਨਾਂ ਦੀਆਂ ਗੱਲਾਂ ਤੋਂ ਵੀ ਪ੍ਰਸੰਨ ਉਸ ਨੂੰ ਅਕਾਲ ਪੁਰਖ ਦਾ ਗਿਆਨ ਦ੍ਰਿੜ ਕਰਵਾਇਆ ਤੇ ਇਹ ਬਚਨ ਕੀਤੇ ਕਿ ਇੱਥੇ ਇੱਕ ਬਹੁਤ ਹੀ ਵੱਡਾ ਨਗਰ ਬਸੇਗਾ, ਜਿਸ ਨੂੰ ਜੋ ਮੁਕਤੀ ਅਤੇ ਭਗਤੀ ਦਾ ਕੇਂਦਰ ਹੋਵੇਗਾ। ਅੱਗੇ ਜਾ ਕੇ ਸੰਨ ਪੰਦਰਾਂ ਸੌ ਉਣੰਜਾ ਦੇ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਉਸ ਸਥਾਨ ਤੇ ਆਉਂਦੇ ਨੇ ਤੇ ਇਸ ਢਾਬ ਦੇ ਵਿੱਚ ਜਾਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਗੂਠੇ ਦਾ ਉਹ ਨਾਸਤਿਕ ਹੋ ਗਿਆ ਸੀ। ਸੰਨ ਪੰਦਰਾਂ ਸੌ ਚੌਂਹਠ ਈਸਵੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਧਰਮ ਪ੍ਰਚਾਰ ਦੇ ਬਾਈ ਕੇਂਦਰ ਜਾਂ ਧਰਮ ਦੀਆਂ ਬਾਈ ਮੰਜੀਆਂ ਬਣਾਉਣ ਦੀ ਵਿਉਂਤ ਦਿੱਤੀ ਸੀ। ਆਪ ਜੀ ਨੇ ਭਾਈ ਜੇਠਾ ਜੀ ਜਾਂ ਸ੍ਰੀ ਗੁਰੂ ਰਾਮਦਾਸ ਜੀ ਨੂੰ ਆਖਿਆ ਕਿ ਕਲਯੁਗ ਦਿਆਂ ਲੋਕਾਂ ਦੀਆਂ ਉਮਰਾਂ ਛੋਟੀਆਂ ਤੇ ਬੁੱਧੀ ਮੋਟੀ ਹੋਵੇਗੀ ਤੇ ਸਾਨੂੰ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਤੀਰਥ ਬਣਾਉਣਾ ਚਾਹੀਦਾ ਹੈ ਜਿੱਥੇ ਲੋਕਾਂ ਦੀ ਬੁੱਧੀ ਵਿਵੇਕ ਹੋਵੇਗੀ। ਸੰਨ ਪੰਦਰਾਂ ਸੌ ਇਕਹੱਤਰ ਈਸਵੀ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਇਹ ਪਾਵਨ ਸਥਾਨ ਦਿਖਾਇਆ ਤੇ ਇਹ ਬਚਨ ਕੀਤੇ: ਗ੍ਰਾਮ ਤੁੰਗ ਤੇ ਅਰੇ ਅਰੇ ਰੇ, ਗਿਲਵਾਲੀ ਤੇ ਲਖੋ ਪਰੇ ਰੇ, ਹੈ ਸੁਲਤਾਨ ਪਿੰਡ ਜਿਸ ਨਾਮ, ਤਿਸਚੇ ਪਸ਼ਚਮ ਦਿਸ ਅਭਿਰਾਮ, ਕਹਾਂ ਜਾਏ ਕਰ ਗ੍ਰਾਮ ਵਿਸਾਵੋ, ਸੁੰਦਰ ਆਪਣੇ ਸਦਮ ਬਣਾਵੋ। ਸ੍ਰੀ ਗੁਰੂ ਰਾਮਦਾਸ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਦੇ ਇਸ ਹੁਕਮ ਤੇ ਫੁੱਲ ਚੜਾਏ ਤੇ ਇਸ ਸਥਾਨ ਨੂੰ ਬਣਾਉਣ ਲਈ ਲਾਗਲੇ ਪਿੰਡਾਂ ਦੀਆਂ ਜ਼ਮੀਨਾਂ ਖਰੀਦੀਆਂ ਤੇ ਇਸ ਸਥਾਨ ਦੀ ਸੇਵਾ ਸੰਭਾਲਣ ਲਈ ਉਹਨਾਂ ਨੇ ਚੁਣਿਆ ਬਾਬਾ ਬੁੱਢਾ ਜੀ, ਭਾਈ ਸਾਲੋ ਜੀ, ਬਾਬਾ ਗੁਰਦਾਸ ਜੀ, ਗੁਰੀਆਂ ਚੰਦਨ ਭਾਰ ਤੇ ਆਦਿ ਸੇਵਕ। ਐਸੀ ਤਰੀਕੇ ਦੇ ਨਾਲ ਧਰਮ ਪ੍ਰਚਾਰ ਦੇ ਨਾਲ ਸੰਗਤਾਂ ਉੱਥੇ ਦਰਸ਼ਨ ਕਰਨ ਲਈ ਆਉਣ ਲੱਗ ਗਈਆਂ। ਸੰਨ ਪੰਦਰਾਂ ਸੌ ਬਹੱਤਰ ਦੇ ਵਿੱਚ ਗੁਰੂ ਸਾਹਿਬਾਨ ਜੀ ਦੇ ਹੁਕਮ ਨੂੰ ਮੰਨਦੇ ਹੋਇਆਂ ਸ੍ਰੀ ਗੁਰੂ ਰਾਮਦਾਸ ਜੀ ਨੇ ਸਰੋਵਰ ਦੀ ਨਿਰਮਾਨਤਾ ਕੀਤੀ ਤੇ ਉੱਥੇ ਇੱਕ ਨਵਾਂ ਨਗਰ ਵੀ ਵਸਾਉਣਾ ਸ਼ੁਰੂ ਕਰ ਦਿੱਤਾ ਤੇ ਇਸ ਸਥਾਨ ਦਾ ਨਾਮ ਰੱਖਿਆ ਗਿਆ ਚੱਕ ਗੁਰੂ ਕਾ। ਤੇ ਨਗਰ ਬਣਾਉਣ ਲਈ ਆਪਣੀ ਰਿਹਾਇਸ਼ ਵਾਸਤੇ ਗੁਰੂ ਸਾਹਿਬਾਨ ਜੀ ਨੇ ਇੱਕ ਮਹਿਲ ਬਣਾਇਆ ਜਿਸ ਨੂੰ ਗੁਰੂ ਕਾ ਮਹਿਲ ਆਖਿਆ ਜਾਂਦਾ ਸੀ। ਉਸ ਦੇ ਆਲੇ ਦੁਆਲੇ ਲੋਕਾਂ ਨੇ ਆਪਣੇ ਘਰ ਤੇ ਆਪਣੀਆਂ ਦੁਕਾਨਾਂ ਬਣਾਈਆਂ। ਸੰਨ ਪੰਦਰਾਂ ਸੌ ਸਤੱਤਰ ਦੇ ਵਿੱਚ ਚੌਥੇ ਪਾਤਸ਼ਾਹ ਜੀ ਨੇ ਇਸ ਢਾਬ ਨੂੰ ਅੰਮ੍ਰਿਤ ਸਰੋਵਰ ਬਣਵਾਉਣ ਦਾ ਕੰਮ ਸ਼ੁਰੂ ਕਰਾ ਦਿੱਤਾ ਤੇ ਹਰ ਕੀ ਪੌੜੀ ਤੋਂ ਇਸ ਸਥਾਨ ਦੀ ਖੁਦਾਈ ਸ਼ੁਰੂ ਕਰਵਾਈ ਗਈ ਅਤੇ ਫਰਮਾਇਆ, ਹਰ ਕੀ ਪੌੜੀ ਹਰ ਜੀ ਵਸੇ। ਤੇ ਗੁਰੂ ਜੀ ਤੋਂ ਪ੍ਰਭਾਵਿਤ ਹੋ ਕੇ ਸਾਰੇ ਸਿੰਘ ਸੇਵਾ ਕਰਨ ਲਈ ਆਉਂਦੇ ਸੀ ਤੇ ਗੁਰੂ ਸਾਹਿਬਾਨ ਦਰਬਾਰ ਲਾਇਆ ਕਰਦੇ ਤੇ ਸਾਰੇ ਸਿੰਘ ਉੱਥੇ ਆਉਂਦੇ ਤੇ ਸੇਵਾ ਵੀ ਕਰਦੇ। ਤੇ ਹੌਲੀ ਹੌਲੀ ਇੱਥੇ ਇੱਕ ਦੇਵ ਨਗਰੀ ਬਣ ਗਈ ਤੇ ਸਰੋਵਰ ਬਣਨ ਕਰਕੇ ਬਾਹਰੋਂ ਵੀ ਕਿੰਨੀਆਂ ਹੀ ਸੰਗਤਾਂ ਉੱਥੇ ਯਾਤਰਾ ਲਈ ਵੀ ਆਉਂਦੀਆਂ ਸੀ। ਸੰਗਤਾਂ ਉੱਥੇ ਆਉਂਦੀਆਂ, ਉੱਥੇ ਇਸ਼ਨਾਨ ਕਰਦੀਆਂ, ਉੱਥੇ ਸੇਵਾ ਕਰਦੀਆਂ ਤੇ ਦੁੱਖਾਂ ਤੋਂ ਮੁਕਤੀ ਪਾਉਂਦੀਆਂ। ਤੇ ਗੁਰੂ ਸਾਹਿਬਾਨ ਜੀ ਦੇ ਸਮੇਂ ਤੇ ਸਰੋਵਰ ਕੱਚਾ ਸੀ, ਉਹ ਪੱਕਾ ਨਹੀਂ ਸੀ, ਫਿਰ ਵੀ ਸੰਗਤਾਂ ਆ ਕੇ ਉੱਥੇ ਦਰਸ਼ਨ ਕਰਦੀਆਂ ਸੀ। ਇਸ ਤਰੀਕੇ ਦੇ ਨਾਲ ਇੱਕ ਮਹਾਨ ਤੀਰਥ ਪ੍ਰਗਟ ਹੋਇਆ। ਇਸ ਸਥਾਨ ਦੀ ਪ੍ਰਸਿੱਧੀ ਦੁੱਖ ਭੰਜਨੀ ਬੇਰੀ ਦੇ ਨਾਲ ਵਾਲੇ ਇਸ ਅੰਮ੍ਰਿਤ ਕੁੰਡ ਵਿੱਚੋਂ ਇਸ਼ਨਾਨ ਕਰਨ ਵਾਲੇ bibi rajni ਦੇ ਪਤੀ ਦੇ ਇਸ਼ਨਾਨ ਕਰਨ ਦੇ ਨਾਲ ਬਹੁਤ ਜ਼ਿਆਦਾ ਵਧੀ। bibi rajni ਦੀ ਕਹਾਣੀ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਤੇ ਬਿਨਾਂ ਸਮੇਂ ਲੈਂਦੇ ਹੋਏ ਅਸੀਂ ਅੱਗੇ ਵਧਦੇ ਹਾਂ। ਹੁਣ ਪੰਦਰਾਂ ਸੌ ਉਨਾਸੀ ਦੇ ਵਿੱਚ ਜਦ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਲਈ ਆਉਂਦੇ ਹਨ ਸ਼੍ਰੀ ਚੰਦ, ਅਤੇ ਪ੍ਰਸੰਨ ਹੋ ਕੇ ਉਹਨਾਂ ਨੇ ਇਹ ਬਚਨ ਉਚਾਰੇ, ਏਤੇ ਹੈ ਹਰ ਜੀ ਕਾ ਧਾਮ, ਪਾਲ ਨਾਮ ਅੰਮ੍ਰਿਤਸਰ, ਰਿੱਧ ਸਿੱਧ ਬਸੇ ਹਰ ਤਾਹੀ, ਬਖਸ਼ਣਹਾਰ ਦੁਖ ਪਾਵੇ ਨਾਹੀ। ਇਸ ਸਥਾਨ ਦਾ ਨਾਮ ਭਾਵੇਂ ਚੱਕ ਗੁਰੂ ਕਾ ਰੱਖਿਆ ਗਿਆ ਸੀ ਤੇ ਕਈ ਸਿੰਘ ਗੁਰੂ ਸਾਹਿਬਾਨ ਜੀ ਦੀ ਸੇਵਾ ਤੋਂ ਬਾਅਦ ਇਸ ਦਾ ਨਾਮ ਚੱਕ ਗੁਰੂ ਕਾ ਰਾਮਦਾਸ ਵੀ ਬੁਲਾਉਣ ਲੱਗ ਗਏ ਸੀ, ਪਰ ਆਪ ਜੀ ਨੇ ਸ਼੍ਰੀ ਚੰਦ ਜੀ ਤੋਂ ਪ੍ਰਭਾਵਿਤ ਹੋ ਕੇ ਇਸ ਸਥਾਨ ਦਾ ਨਾਮ ਅੰਮ੍ਰਿਤਸਰ ਰੱਖ ਦਿੱਤਾ। ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਸਥਾਨ ਦਾ ਨਾਮ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਮ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤਸਰ ਰੱਖਿਆ ਗਿਆ ਸੀ, ਪਰ ਬਾਅਦ 'ਚ ਇਸ ਦਾ ਨਾਮ ਅੰਮ੍ਰਿਤਸਰ ਪ੍ਰਸਿੱਧ ਹੋ ਗਿਆ। ਸ਼੍ਰੀ ਗੁਰੂ ਰਾਮਦਾਸ ਜੀ ਨੂੰ ਇਸ ਸਥਾਨ ਦਾ ਬਾਨੀ ਵੀ ਆਖਿਆ ਜਾਂਦਾ ਹੈ। ਉਹਨਾਂ ਨੇ ਸਰੋਵਰ ਦੀ ਵੀ ਸੇਵਾ ਕੀਤੀ ਤੇ ਨਾਲ ਉਹਨਾਂ ਨੇ harmandir sahib ਦੀ ਵੀ ਉਸਾਰੀ ਕਰਵਾਉਣੀ ਸ਼ੁਰੂ ਕਰ ਦਿੱਤੀ ਸੀ, ਪਰ ਉਹਨਾਂ ਦੀ ਉਮਰ ਦੇ ਵਿੱਚ ਇਹ ਚੀਜ਼ ਸਿਰੇ ਨਾ ਚੜ੍ਹ ਪਾਇਆ। ਤਾਂ ਫਿਰ ਆਪਣੇ ਪਿਤਾ ਜੀ ਦੇ ਕੰਮ ਨੂੰ ਪੂਰਾ ਕਰਦੇ ਹੋਇਆਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ harmandir sahib ਦੀ ਬਿਲਡਿੰਗ ਦੀ ਉਸਾਰੀ ਕਰਵਾਉਣੀ ਸ਼ੁਰੂ ਕਰ ਦਿੱਤੀ। ਆਪ ਜੀ ਨੇ ਸਰੋਵਰ ਨੂੰ ਪੱਕਾ ਕਰਵਾਉਣ ਲਈ ਤੇ ਬਿਲਡਿੰਗ ਦੀ ਉਸਾਰੀ ਕਰਵਾਉਣ ਲਈ ਮੁਖੀ ਸਿੰਘਾਂ ਨੂੰ ਉੱਥੇ ਸੱਦਿਆ। ਸਰੋਵਰ ਨੂੰ ਪੱਕਾ ਕਰਨ ਲਈ ਕਈ ਸਾਰੀਆਂ ਪੱਕੀਆਂ ਇੱਟਾਂ ਦੀ ਲੋੜ ਸੀ ਤੇ ਇੱਟਾਂ ਲਈ ਆਵੇ ਦਾ ਪ੍ਰਬੰਧ ਕੀਤਾ ਗਿਆ ਸੀ ਤੇ ਆਵੇ ਲਈ ਬਾਲਣ ਦੀ ਲੋੜ ਸੀ ਤੇ ਫਿਰ ਉਸਾਰੀ ਸ਼ੁਰੂ ਹੋ ਗਈ। ਪਰ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਪ੍ਰਿਥਵੀ ਚੰਦ ਨੇ ਕਈ ਸਾਰੀਆਂ ਰੁਕਾਵਟਾਂ ਪਾਈਆਂ, ਪਰ ਸੰਗਤਾਂ ਨੇ ਉਸ ਦੀ ਇੱਕ ਵੀ ਚਾਲ ਨਹੀਂ ਚੱਲਣ ਦਿੱਤੀ। ਸਾਰੀਆਂ ਸੰਗਤਾਂ ਦਿਲ ਦੇ ਨਾਲ ਉੱਥੇ ਸੇਵਾ ਕਰ ਰਹੀਆਂ ਸੀ। ਦਿਨ ਰਾਤ ਤਨ ਮਨ ਤੇ ਧਨ ਦੇ ਨਾਲ ਸੇਵਾ ਹੋ ਰਹੀ ਸੀ। ਸਰੋਵਰ ਦੀਆਂ ਤਿੰਨ ਬਾਹੀਆਂ ਪੱਕੀਆਂ ਬਣ ਚੁੱਕੀਆਂ ਸੀ, ਪਰ ਪੱਛਮ ਵਾਲੀ ਹੱਲੇ ਬਾਕੀ ਸੀ। ਆਪ ਜੀ ਨੇ ਮਿਸਤਰੀਆਂ ਨੂੰ ਸੱਦਿਆ ਤੇ ਉਹਨਾਂ ਨੂੰ ਨਕਸ਼ਾ ਸਮਝਾਉਂਦੇ ਹੋਇਆ ਹੁਕਮ ਕੀਤਾ ਕਿ ਸਰੋਵਰ ਦੇ ਵਿਚਕਾਰੇ ਇੱਕ ਇਹੋ ਜਿਹੀ ਇਮਾਰਤ ਤਿਆਰ ਕੀਤੀ ਜਾਵੇ ਜਿਸ ਦੇ ਚਾਰ ਬੂਹੇ ਹੋਣ ਤੇ ਨੀਹਾਂ ਹੇਠਾਂ ਤੋਂ ਰੱਖੀਆਂ ਜਾਣ। ਕੁਝ ਸਮੇਂ ਤੋਂ ਬਾਅਦ ਗੁਰੂ ਸਾਹਿਬਾਨ ਜੀ ਨੇ ਲਾਹੌਰ ਦੇ ਮੀਆਂ ਮੀਰ ਤੋਂ ਪਹਿਲੀ ਇੱਟ ਰਖਵਾਈ ਤੇ ਫਿਰ ਖੁਸ਼ੀਆਂ ਦੇ ਜੈਕਾਰੇ ਲੱਗਣੇ ਸ਼ੁਰੂ ਹੋ ਗਏ। ਪਰ ਮਿਸਤਰੀਆਂ ਨੇ ਮੀਆਂ ਮੀਰ ਜੀ ਦੇ ਵੱਲੋਂ ਰੱਖੀ ਗਈ ਹੋਈ ਉਹ ਇੱਟ ਚੁੱਕ ਕੇ ਸਿੱਧੀ ਕਰ ਦਿੱਤੀ ਤਾਂ ਗੁਰੂ ਸਾਹਿਬਾਨ ਜੀ ਨੇ ਬਚਨ ਕੀਤੇ ਕਿ ਇਹ harmandir sahib ਦੀ ਇਮਾਰਤ ਇੱਕ ਵਾਰ ਢਹਿ ਕੇ ਫਿਰ ਤੋਂ ਤਿਆਰ ਕੀਤੀ ਜਾਵੇਗੀ। ਔਰ ਫਿਰ harmandir sahib ਦੀ ਉਹ ਇਮਾਰਤ ਤਿਆਰ ਹੋ ਗਈ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ harmandir sahib 'ਚ ਪ੍ਰਗਟ ਹੋਣ ਲਈ ਬਾਣੀ ਦਾ ਗ੍ਰੰਥ ਭਾਈ ਗੁਰਦਾਸ ਜੀ ਕੋਲੋਂ ਲਿਖਵਾਇਆ ਤੇ ਇਸ ਦੇ ਵਿੱਚ ਗੁਰੂ ਸਾਹਿਬਾਨ ਜੀ ਨੇ ਆਪਣੀ ਬਾਣੀ ਤੇ ਪਹਿਲੇ ਗੁਰੂਆਂ ਦੀ ਬਾਣੀ ਤੇ ਭਗਤਾਂ ਤੇ ਭੱਟਾਂ ਦੀ ਬਾਣੀ ਦਰਜ ਕਰਵਾਈ। ਇਹ ਬੀੜ ਰਾਮਸਰ ਦੇ ਵਿੱਚ ਤਿਆਰ ਕਰਵਾ ਕੇ ਬਾਬਾ ਬੁੱਢਾ ਸਿੰਘ ਜੀ ਦੇ ਸਿਰ ਤੇ ਰੱਖ ਦਿੱਤੀ ਗਈ ਤੇ ਫਿਰ harmandir sahib ਦੇ ਵਿੱਚ ਇਹਨਾਂ ਦਾ ਪ੍ਰਕਾਸ਼ ਕਰਵਾਇਆ ਗਿਆ। ਇਸੀ ਮੂਰਤੀ ਜਾਂ ਬੁੱਤ ਦੀ ਥਾਂ ਗੁਰੂ ਸਾਹਿਬਾਨ ਜੀ ਨੇ ਗੁਰੂਆਂ ਦੀ ਬਾਣੀ ਨੂੰ ਮਹੱਤਤਾ ਦਿੱਤੀ ਹੈ ਤੇ ਉਹਨਾਂ ਦੇ ਸਾਹਮਣੇ ਸਾਨੂੰ ਸਿਰ ਝੁਕਾਉਣ ਨੂੰ ਆਖਿਆ ਹੈ ਤੇ ਇਹ ਵਚਨ ਕੀਤੇ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਤੇ ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਬਣੇ। ਗੁਰੂ ਨਾਨਕ ਦੇਵ ਜੀ ਦੇ ਵੱਲੋਂ ਚਲਾਈ ਗਈ ਹੋਈ ਉਹ ਪਰੰਪਰਾ, ਉਹ ਗੁਰਬਾਣੀ ਨੂੰ ਮੁੱਖ ਰੱਖਦੇ ਹੋਇਆਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਲੋਅ ਤੇ ਬੈਠ ਕੇ ਸ਼ਹੀਦੀ ਦਾ ਜਾਮ ਪੀਣਾ ਪਿਆ। ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰੂ ਘਰ ਦੇ ਦੋਖੀਆਂ ਪ੍ਰਿਥਵੀ ਚੰਦ ਤੇ ਚੰਦੂ ਨੇ ਇੰਨੀ ਜ਼ਿਆਦਾ ਅੱਤ ਚੱਕੀ ਕਿ ਗਵਾਲੀਅਰ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹਕੂਮਤ ਵੱਲੋਂ ਕੈਦ ਕੱਟਣੀ ਪਈ। ਆਖਿਰਕਾਰ ਗੁਰੂ ਸਾਹਿਬਾਨ ਜੀ ਦੀ ਸ਼ਕਤੀ ਅੱਗੇ ਜਹਾਂਗੀਰ ਨੂੰ ਵੀ ਝੁਕਣਾ ਪਿਆ। ਕੈਦ ਤੋਂ ਛੁੱਟਣ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ amritsar ਦੀ ਧਰਤੀ ਤੇ ਆਉਂਦੇ ਨੇ ਤੇ ਉੱਥੇ ਦੀਪਮਾਲਾ ਕੀਤੀ ਜਾਂਦੀ ਹੈ। ਤੇ ਉਹ ਦਿਹਾੜਾ ਦੀਵਾਲੀ ਦਾ ਸੀ ਜਾਂ ਫਿਰ ਜਿਸ ਨੂੰ ਅਸੀਂ ਬੰਦੀ ਛੋੜ ਦਿਵਸ ਦੇ ਨਾਮ ਤੋਂ ਜਾਣਦੇ ਹਾਂ। amritsar ਦੇ ਵਿੱਚ ਮੇਲੇ ਲਗਾਏ ਗਏ ਤੇ ਕਈ ਸਾਰੀਆਂ ਖੁਸ਼ੀਆਂ ਮਨਾਈਆਂ ਗਈਆਂ ਤੇ ਕਿੰਨੀ ਹੀ ਸਾਰੀ ਸੰਗਤ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਲਈ ਆਈ, ਜਿਸ ਦੇ ਨਾਲ ਗੁਰੂ ਸਾਹਿਬਾਨ ਜੀ ਨੇ ਅਕਾਲ ਬੁੰਗੇ ਦੀ ਇਮਾਰਤ ਨੂੰ ਪੂਰਾ ਕਰਵਾਇਆ। ਜਹਾਂਗੀਰ ਤੋਂ ਬਾਅਦ ਸ਼ਾਹਜਹਾਂ ਰਾਜਾ ਬਣਿਆ। ਉਸ ਸਮੇਂ ਲਾਹੌਰ ਦਾ ਸੂਬਾ ਗੁਰੂ ਜੀ ਦਾ ਵਿਰੋਧੀ ਹੋ ਗਿਆ ਸੀ। ਗੁਰੂ ਜੀ ਕੋਲ ਵੀ ਸ਼ਾਹੀ ਠਾਠ ਬਾਠ ਤੇ ਸੈਨਾ ਸੀ ਤੇ ਕਾਫੀ ਸਾਰੀਆਂ ਜੰਗਾਂ ਹੋਈਆਂ। ਗੁਰੂ ਸਾਹਿਬਾਨ ਜੀ amritsar ਤੋਂ ਬਾਹਰ ਕਰਤਾਰਪੁਰ ਚਲੇ ਗਏ। ਕਦੇ-ਕਦੇ amritsar ਆਉਂਦੇ ਸੀ ਕਿਉਂਕਿ ਉਹ ਇਸ ਮਹਾਨ ਸਿੱਖੀ ਦੇ ਕੇਂਦਰ ਨੂੰ ਜੰਗ ਦਾ ਅਖਾੜਾ ਨਹੀਂ ਬਣਾਉਣਾ ਚਾਹੁੰਦੇ ਸੀ। ਤਾਂ ਫਿਰ ਗੁਰੂ ਸਾਹਿਬਾਨ ਜੀ ਤੋਂ ਬਾਅਦ ਮਸੰਦਾਂ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲੀ ਤੇ ਛੇਵੇਂ ਪਾਤਸ਼ਾਹ ਜੀ ਤੋਂ ਬਾਅਦ ਸ੍ਰੀ ਗੁਰੂ ਹਰਰਾਏ ਸਾਹਿਬ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੀ amritsar ਨਾ ਆ ਸਕੇ ਤਾਂ ਦਰਬਾਰ ਸਾਹਿਬ ਦੀ ਸੇਵਾ ਮਸੰਦ ਤੇ ਸਿੱਖ ਹੀ ਕਰਦੇ ਰਹੇ। ਤੇ ਇਹ ਸਾਰੇ ਪ੍ਰਿਥਵੀ ਚੰਦ ਹੋਣਾਂ ਦੀ ਹੀ ਵਾਰਿਸ ਸੀ ਤੇ ਇਹਨਾਂ ਨੂੰ ਲੋਕ ਪੰਡਿਤ ਵੀ ਆਖਦੇ ਹੁੰਦੇ ਸੀ। ਤੇ ਉਸ ਤੋਂ ਬਾਅਦ amritsar ਦੀ ਧਰਤੀ ਤੇ ਆਉਂਦੇ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ। ਗੁਰੂ ਸਾਹਿਬਾਨ ਜੀ ਬਰਕਾਲੇ ਤੋਂ ਟੁਰ ਕੇ ਆਪਣੀ ਜਨਮ ਭੂਮੀ ਤੇ ਗੁਰੂ ਘਰ ਦੇ ਦਰਸ਼ਨਾਂ ਲਈ ਆਉਂਦੇ ਨੇ। ਪਰ ਪੁਜਾਰੀਆਂ ਨੇ ਇਹ ਸਮਝਿਆ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਸ੍ਰੀ ਗੁਰੂ ਤੇਗ ਬਹਾਦਰ ਜੀ ਉੱਥੇ ਕਬਜ਼ਾ ਕਰਨ ਲਈ ਆਏ ਹੋਣਗੇ। ਉਹਨਾਂ ਨੇ ਸੋਚਿਆ ਸੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਰੋਜ਼ੀ ਰੋਟੀ ਚਲੀ ਜਾਏਗੀ, ਤਾਂ ਕਰਕੇ ਉਹਨਾਂ ਨੇ ਗੁਰੂ ਸਾਹਿਬਾਨ ਜੀ ਨੂੰ ਅਕਾਲ ਬੁੰਗੇ ਦੇ ਦਰਸ਼ਨ ਨਹੀਂ ਕਰਨ ਦਿੱਤੇ। ਉਹਨਾਂ ਨੇ ਗੁਰੂ ਸਾਹਿਬਾਨ ਜੀ ਨੂੰ amritsar ਦੇ ਦਰਸ਼ਨ ਨਹੀਂ ਕਰਨ ਦਿੱਤੇ ਤੇ ਸਾਰੇ ਬੂਹੇ ਬੰਦ ਕਰ ਦਿੱਤੇ ਗਏ ਤੇ ਸ਼ਹਿਰ ਦੇ ਲੋਕ ਵੀ ਪੁਜਾਰੀਆਂ ਦੇ ਅਸਰ ਹੇਠ ਸਨ। ਤਾਂ ਗੁਰੂ ਸਾਹਿਬਾਨ ਬਚਨ ਕਰਦੇ ਨੇ, ਅੰਬਰ ਸਰੀਏ ਅੰਦਰ ਸੜੀਏ। ਅਕਾਲ ਬੁੰਗੇ ਦੀ ਉੱਤਰੀ ਬਾਹੀ ਵੱਲ ਗੁਰੂ ਸਾਹਿਬਾਨ ਜੀ ਵਿਰਾਜਮਾਨ ਹੋ ਗਏ। ਉੱਥੇ ਹੀ ਗੁਰੂ ਸਾਹਿਬਾਨ ਜੀ ਨਮਸਕਾਰ ਕਰਕੇ ਬੱਲੇ ਪਿੰਡ ਵੱਲ ਚਲੇ ਗਏ। ਤੇ ਜਦ amritsar ਦੇ ਲੋਕਾਂ ਨੂੰ ਗੁਰੂ ਸਾਹਿਬਾਨ ਜੀ ਦੇ ਵਾਪਸ ਜਾਣ ਦਾ ਤੇ ਨਾਰਾਜ਼ਗੀ ਦਾ ਪਤਾ ਲੱਗਦਾ ਹੈ ਤਾਂ ਉਹ ਬਹੁਤ ਜ਼ਿਆਦਾ ਪਛਤਾਉਂਦੇ ਨੇ। ਉਸ ਸਮੇਂ amritsar ਦੀਆਂ ਸਾਰੀਆਂ ਮਾਈਆਂ ਬੀਬੀਆਂ ਗੁਰੂ ਸਾਹਿਬਾਨ ਜੀ ਕੋਲ ਮੱਲੇ ਪਿੰਡ 'ਚ ਜਾਂਦੀਆਂ ਨੇ ਤੇ ਆਪਣੀ ਭੁੱਲ ਬਖਸ਼ਾਉਂਦੀਆਂ ਨੇ। ਤਾਂ ਗੁਰੂ ਸਾਹਿਬਾਨ ਜੀ ਨੇ ਬਚਨ ਕੀਤੇ, ਮਾਈਆਂ ਰੱਬ ਰਜਾਈਆਂ। ਉਸ ਤੋਂ ਬਾਅਦ ਗੁਰੂ ਸਾਹਿਬਾਨ ਜੀ amritsar ਨਹੀਂ ਆਏ, ਉਹ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਹੀ ਰਹੇ। ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਕਦੇ ਅਨੰਦਪੁਰ ਨਹੀਂ ਆ ਪਾਏ।
ਤੇ ਉਸ ਸਮੇਂ ਵੀ amritsar ਦੀ ਸੇਵਾ ਸੰਭਾਲ ਸਿੱਖ ਪੁਜਾਰੀ ਹੀ ਕਰਦੇ ਰਹੇ ਸੀ। ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੰਜਾਬ ਨੂੰ ਸੋਧਿਆ, ਸਰਹੰਦ ਦੀ ਇੱਕ ਨਾਲ ਇੱਕ ਵਜਾਈ ਤੇ ਜ਼ਾਲਮਾਂ ਨੂੰ ਉਹਨਾਂ ਦੇ ਕਰਮ ਦਾ ਫਲ ਦਿੱਤਾ। ਉਸ ਸਮੇਂ ਲਾਹੌਰ ਦੀ ਸੈਨਾ ਦੇ ਵਿੱਚ ਤੇ ਮਾਝੇ ਦੇ ਸਿੱਖਾਂ ਦੇ ਵਿੱਚ ਕੁਝ ਲੜਾਈ ਚੱਲ ਰਹੀ ਸੀ, ਜਿਸ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹੁਕਮ ਤੇ ਉਹ ਸਾਰੇ amritsar ਵੱਲ ਚੱਲਦੇ ਨੇ। ਤਾਂ ਫਿਰ ਵਿਸਾਖੀ ਦਾ ਦਿਨ ਬਹੁਤ ਜ਼ਿਆਦਾ ਖੁਸ਼ੀ ਦੇ ਨਾਲ ਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉੱਥੇ ਦਮਦਮੀ ਬੀੜ ਦਾ ਪ੍ਰਕਾਸ਼ ਕਰਵਾਇਆ। ਤਾਂ ਫਿਰ ਕੀਰਤਨ ਪਾਠ ਕੀਤੇ ਗਏ ਤੇ ਲੰਗਰ ਚਲਾਏ ਗਏ। ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਗੁਰਮਤਾ ਕੀਤਾ ਗਿਆ ਕਿ ਗੁਰੂ ਘਰ ਲਈ ਜਿੰਨਾ ਪੈਸਾ ਸੇਵਾ ਸੰਭਾਲ ਲਈ ਲੋੜ ਲਈ ਲੱਗੇਗਾ ਉਹ ਤਾਂ ਵੱਖ ਰੱਖ ਲਿੱਤਾ ਜਾਵੇਗਾ, ਪਰ ਜਿਹੜਾ ਪੈਸਾ ਬਚੇਗਾ ਉਹ ਪੈਸਾ ਦਿੱਲੀ ਮਾਤਾ ਸਾਹਿਬ ਕੌਰ ਜੀ ਕੋਲ ਭੇਜ ਦਿੱਤਾ ਜਾਵੇਗਾ। ਤੇ ਦਿੱਲੀ ਤੋਂ ਮਾਤਾ ਸੁੰਦਰੀ ਜੀ ਨੇ ਭਾਈ ਮਣੀ ਸਿੰਘ ਜੀ ਨੂੰ amritsar ਤੱਕ ਭੇਜਿਆ ਸਿੱਖਾਂ ਨੂੰ ਮੱਤ ਦੇਣ ਲਈ, ਤੇ ਉਹ ਤਿਉਹਾਰਾਂ ਤੇ ਖਾਲਸੇ ਨੂੰ amritsar ਇਕੱਤਰ ਕਰਕੇ ਉਹਨਾਂ ਨੂੰ ਚੰਗੀਆਂ ਸਲਾਹਾਂ ਦਿੰਦੇ ਰਹੇ, ਅਕਾਲ ਤਖਤ ਸਾਹਿਬ ਦੇ ਮਤਿਆਂ ਬਾਰੇ ਦੱਸਦੇ ਰਹੇ। ਉਹਨਾਂ ਨੇ ਖਾਲਸੇ ਨੂੰ ਚੰਗੀ ਮੱਤ ਇਹ ਦਿੱਤੀ ਕਿ ਸਾਨੂੰ ਆਪਣੀ ਜਿਹੜੀ ਤਾਕਤ ਹੈ ਉਸ ਨੂੰ ਸਹੀ ਸਮੇਂ ਤੇ ਤੇ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਚਾਹੀਦਾ ਹੈ ਤੇ ਕਾਮਯਾਬੀ ਪ੍ਰਾਪਤ ਕਰਨ ਲਈ ਤਾਕਤ ਬਚਾ ਕੇ ਰੱਖੀ ਜਾਵੇ। ਬੰਦਈ ਖਾਲਸੇ ਤੇ ਤਖਤ ਖਾਲਸੇ ਦੇ ਝਗੜੇ ਸਮੇਂ ਭਾਈ ਮਣੀ ਸਿੰਘ ਜੀ ਦੀ ਸਿਆਣਪ ਨੇ ਸਹੀ ਕੰਮ ਕੀਤਾ ਤੇ ਉਹਨਾਂ ਨੇ ਤਖਤ ਖਾਲਸੇ ਨੂੰ amritsar ਦਾ ਪ੍ਰਬੰਧ ਦਾ ਕੰਮ ਦੇ ਦਿੱਤਾ। ਫਿਰ ਅੱਗੇ ਆਈ ਸਰਕਾਰ ਨੇ ਸਿੰਘਾਂ ਦੇ ਉੱਪਰ ਕਾਫੀ ਜ਼ਿਆਦਾ ਅਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ। amritsar ਦੇ ਆਲੇ ਦੁਆਲੇ ਪਹਿਰੇ ਲਾ ਦਿੱਤੇ ਗਏ ਤੇ ਸਿੰਘਾਂ ਨੂੰ amritsar ਦੇ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ। ਤੇ ਸੰਨ ਸਤਾਰਾਂ ਸੌ ਚੌਂਹਠ ਦੇ ਵਿੱਚ ਭਾਈ ਮਣੀ ਸਿੰਘ ਜੀ ਨੇ ਜ਼ਕਰੀਆ ਖਾਨ ਦੀ ਸਰਕਾਰ ਨੂੰ ਇੱਕ ਪੱਤਰ ਲਿਖਿਆ, ਪੰਜ ਹਜ਼ਾਰ ਰੁਪਏ ਦੇ ਕੇ ਉਹਨਾਂ ਕੋਲੋਂ ਇੱਕ ਆਗਿਆ ਮੰਗ ਲਈ ਕਿ ਦੀਵਾਲੀ ਵਾਲੇ ਦਿਨ ਇੱਕ ਮੇਲਾ ਕਰਕੇ ਸਾਰੇ ਸਿੰਘ amritsar ਦੇ ਵਿੱਚ ਇਕੱਠੇ ਹੋ ਸਕਦੇ ਨੇ। ਪਰ ਸਿੱਖਾਂ ਦੇ ਉੱਪਰ ਪਾਬੰਦੀ ਲਾ ਦਿੱਤੀ ਗਈ ਸੀ ਸਰਕਾਰ ਵੱਲੋਂ ਕਿ ਉਹ amritsar ਨਹੀਂ ਜਾ ਸਕਦੇ। ਤੇ ਭਾਈ ਜੀ ਨੇ ਇਹ ਦੇਖਿਆ ਕਿ ਸਰਕਾਰ ਉਹਨਾਂ ਦੀ ਗੱਲ ਨਹੀਂ ਮੰਨ ਰਹੀ ਹੈ ਤੇ ਤਾਂ ਉਹਨਾਂ ਨੇ ਪੰਜ ਹਜ਼ਾਰ ਰੁਪਏ ਦੇਣੇ ਤੋਂ ਮਨਾ ਕਰ ਦਿੱਤਾ। ਭਾਈ ਜੀ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰ ਦਿੱਤਾ ਗਿਆ। ਮੁਸਲਮਾਨ ਬਣਨ ਦੀ ਸੂਰਤ ਦੇ ਵਿੱਚ ਜਾਨ ਬਖਸ਼ਣ ਦਾ ਹੁਕਮ ਦੇ ਦਿੱਤਾ ਗਿਆ, ਪਰ ਭਾਈ ਮਣੀ ਸਿੰਘ ਜੀ ਨੇ ਸਿੱਖੀ ਵਾਸਤੇ ਸ਼ਹੀਦ ਹੋਣਾ ਹੀ ਸਹੀ ਸਮਝਿਆ। ਸਿੱਖਾਂ ਤੇ ਕਈ ਸਾਰੇ ਅਤਿਆਚਾਰ ਕੀਤੇ ਤੇ ਸਿੰਘਾਂ ਨੂੰ amritsar ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ ਤੇ ਉਹਨਾਂ ਨੂੰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੀ ਵੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ। ਤੇ ਜੇਕਰ ਉਹਨਾਂ ਨੂੰ ਕੋਈ ਵੀ ਸਿੰਘ ਮਿਲਦਾ ਤਾਂ ਉਹ ਸਾਰੇ ਦੇ ਸਾਰੇ ਸਿੰਘਾਂ ਨੂੰ ਮਾਰ ਦਿੰਦੇ ਤੇ ਬਚੇ ਕੁਚੇ ਸਿੰਘ ਜੰਗਲਾਂ ਦੇ ਵਿੱਚ ਰਹਿਣ ਲੱਗ ਗਏ। ਤੇ ਇਸ ਦੇ ਨਾਲ ਇੱਕ ਕਿੱਸਾ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ, ਮੱਸੇ ਰੰਗੜ ਦਾ ਕਿੱਸਾ, ਜਿਸ ਦੇ ਬਾਰੇ ਅਸੀਂ ਅਲੱਗ ਤੋਂ ਵੀਡੀਓ ਬਣਾਈ ਹੋਈ ਹੈ, ਜਿਸ ਨੂੰ ਤੁਸੀਂ ਬਾਅਦ ਚ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਤੇ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ amritsar ਨੂੰ ਕਾਫੀ ਜ਼ਿਆਦਾ ਪ੍ਰਸਿੱਧੀ ਮਿਲੀ। ਕਈ ਸਾਲ ਤੱਕ ਸਿੱਖ amritsar ਦੇ ਵਿੱਚ ਇਕੱਠੇ ਹੁੰਦੇ ਰਹੇ ਤੇ ਉੱਥੇ ਮੀਟਿੰਗਾਂ ਕਰਦੇ ਰਹੇ। ਸੰਨ ਸਤਾਰਾਂ ਸੌ ਸਤਵੰਜਾ ਦੇ ਵਿੱਚ ਅਫਗਾਨਾਂ ਨੇ ਸ਼ਹਿਰ ਨੂੰ ਲੁੱਟਿਆ ਤੇ ਪਵਿੱਤਰ ਸਥਾਨਾਂ ਨੂੰ ਢਾਹਣਾ ਸ਼ੁਰੂ ਕਰ ਦਿੱਤਾ ਤੇ ਬਾਬਾ ਦੀਪ ਸਿੰਘ ਜੀ ਨੇ amritsar ਨੂੰ ਬਚਾਉਣ ਲਈ ਆਪਣੀ ਸ਼ਹੀਦੀ ਪਾਈ। ਤੇ ਸੰਨ ਸਤਾਰਾਂ ਸੌ ਬਾਹਠ ਦੇ ਵਿੱਚ ਵੱਡਾ ਘੱਲੂਘਾਰਾ ਹੋਇਆ, ਜਿਸ ਦੇ ਵਿੱਚ ਤੀਹ ਹਜ਼ਾਰ ਤੋਂ ਵੀ ਵੱਧ ਸਿੰਘ ਸ਼ਹੀਦ ਹੋਏ। ਇਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ harmandir sahib ਦੀ ਬਿਲਡਿੰਗ ਨੂੰ ਬਰੂਦਾਂ ਦੇ ਨਾਲ ਢਾਹ ਦਿੱਤਾ ਤੇ amritsar ਸਰੋਵਰ ਨੂੰ ਮਲਬੇ ਦੇ ਨਾਲ ਪੂਰੇ ਤਰੀਕੇ ਦੇ ਨਾਲ ਭਰ ਦਿੱਤਾ। ਇੰਨੀ ਜ਼ਿਆਦਾ ਕੜਾਈ ਹੋਣ ਤੋਂ ਬਾਅਦ ਵੀ ਸਿੰਘਾਂ ਨੇ ਸਤਾਰਾਂ ਸੌ ਤਰੇਹਠ ਦੇ ਵਿੱਚ ਦੀਵਾਲੀ amritsar ਦੇ ਵਿੱਚ ਹੀ ਮਨਾਈ। ਉਸ ਤੋਂ ਬਾਅਦ ਖਾਲਸਾ ਜੰਗਲਾਂ ਚੋਂ ਫਿਰ ਤੋਂ ਬਾਹਰ ਆਇਆ, ਫਿਰ ਤੋਂ ਆਪਣੇ ਘਰ ਵਸਾਣੇ ਸ਼ੁਰੂ ਕਰ ਦਿੱਤੇ ਤੇ ਉਹ ਪਿੰਡਾਂ ਦੇ ਵਿੱਚ ਰਹਿਣ ਲੱਗ ਗਏ। ਉਹਨਾਂ ਨੇ ਫਿਰ ਤੋਂ harmandir sahib ਦੀ ਇਮਾਰਤ ਬਣਵਾਈ ਤੇ ਸਰੋਵਰ ਨੂੰ ਵੀ ਸਾਫ਼ ਕੀਤਾ। ਤਾਂ ਫਿਰ ਸਿੰਘਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ harmandir sahib ਦੀ ਇਮਾਰਤ ਬਣਵਾਈ ਗਈ। ਮਿਸਲਾਂ ਦੀਆਂ ਸਰਦਾਰਾਂ ਨੇ ਚੰਗੀਆਂ ਮੱਲਾਂ ਮਾਰੀਆਂ ਤੇ ਆਪਣੇ ਆਪਣੇ ਇਲਾਕੇ ਵਧਾ ਲਏ। ਤੇ ਸਰਦਾਰ ਜੱਸਾ ਸਿੰਘ ਰਾਮਗੜੀਆ ਨੇ amritsar ਦੀ ਰਾਖੀ ਲਈ ramgarhia bunga ਵੀ ਬਣਵਾਇਆ। ਤਾਂ ਉਸ ਤੋਂ ਬਾਅਦ amritsar ਤੇ harmandir sahib ਦੀ ਇਮਾਰਤ ਦੇ ਨੇੜੇ ਕਈ ਸਾਰੇ ਬੁੰਗੇ ਬਣਨ ਲੱਗ ਗਏ, ਜਿਸ ਦੇ ਬਾਰੇ ਅਸੀਂ ਇੱਕ ਅਲੱਗ ਤੋਂ ਵੀਡੀਓ ਵੀ ਬਣਾਈ ਹੋਈ ਹੈ। ਉਸ ਤੋਂ ਬਾਅਦ amritsar ਸ਼ਹਿਰ ਫਿਰ ਤੋਂ ਵਸਣ ਲੱਗ ਗਿਆ ਤੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਉੱਥੇ ਰਹਿਣ ਲੱਗ ਗਏ। ਇਸ ਤਰੀਕੇ ਦੇ ਨਾਲ ਬਹੁਤ ਹੀ ਕਸ਼ਟਾਂ ਤੋਂ ਬਾਅਦ ਸਿੰਘਾਂ ਨੂੰ amritsar ਦੇ ਦਰਸ਼ਨ ਹੁੰਦੇ ਨੇ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ ਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।